waheguru ji ਕੀ ਫਤਿਹ। ਬਹੁਤ ਪਿਆਰ ਵਾਲੀ, ਸ਼ਰਧਾ ਵਾਲੀ ਸੰਗਤ ਬੜੀ ਦੂਰ ਦੂਰ ਤੋਂ ਬਹੁਤ ਲੰਮਾ ਸਫ਼ਰ ਤੈਅ ਕਰਕੇ ਅੱਜ ਦੇ ਇਸ ਖੁਸ਼ੀ ਭਰੇ ਸ਼ੁਕਰਾਨਾ ਦਿਵਸ ਵਿੱਚ ਸ਼ਾਮਲ ਹੋਣ ਵਾਸਤੇ ਆਈ ਹੈ। ਗੁਰੂ ਮਹਾਰਾਜ ਜੀ ਦੀਆਂ ਮਹਾਨ ਬਖਸ਼ਿਸ਼ਾਂ ਨੇ ਤੇ ਮਹਾਂਪੁਰਖਾਂ ਨੇ ਆਪਣੇ ਹਰ Diwan ਵਿੱਚ ਇਹੋ ਹੀ ਹੋਕਾ ਦਿੱਤਾ ਹੈ ਕਿ ਧੀਆਂ ਦਾ ਸਤਿਕਾਰ ਕਰੋ, ਭਰੂਣ ਹੱਤਿਆ ਵਰਗਾ ਪਾਪ ਇਹ ਕਦੇ ਬਖਸ਼ਿਆ ਨਹੀਂ ਜਾਂਦਾ, ਨਸ਼ਿਆਂ ਦੀ ਲਾਹਨਤ ਤੋਂ ਨੌਜਵਾਨ ਬਚੋ। ਰੂਹਾਨੀਅਤ ਦੇ ਭਰਪੂਰ ਮਹਾਂਪੁਰਖਾਂ ਦੇ ਬਚਨ ਇਹਨਾਂ ਬਚਨਾਂ ਦੇ ਨਾਲ ਸਮਾਪਤ ਹੁੰਦੇ ਨੇ, ਜਿੱਥੇ ਜਿੱਥੇ ਵੀ Diwan ਲੱਗਦੇ ਰਹੇ ਨੇ। ਅੱਜ ਅਕਾਲ ਪੁਰਖ waheguru ਦੀ ਬਖਸ਼ਿਸ਼ ਪਰਿਵਾਰ ਤੇ ਹੋਈ ਹੈ। ਬੀਬੀ ਕੁਲਦੀਪ ਕੌਰ ਕਾਕਾ ਸਰੂਪ ਸਿੰਘ ਦੇ ਗ੍ਰਹਿ ਵਿਖੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਪਿਆਰੇ ਦੀ ਦਾਤ ਹੈ, ਕੋਈ ਵੀ ਹੋਵੇ ਬੰਦਾ ਪਿਆਰੇ ਨਾਲ ਜੁੜਿਆ ਹੁੰਦਾ, ਗੁਰਮੁਖ ਪਿਆਰੇ ਨਾਲ ਜੁੜਦਾ ਹੈ। ਤਾਂ ਜੋ ਵੀ ਦਾਤ ਉਸ waheguru ਦੇ ਦਰ ਤੇ ਆ ਗਈ, ਉਹਨੂੰ ਪਿਆਰੇ ਦੀ ਦਾਤ ਸਮਝ ਕੇ ਪੂਰੀ ਤਰ੍ਹਾਂ ਸਵੀਕਾਰਦਾ ਹੈ। ਸਾਰੀ ਸੰਗਤ ਨੇ ਰਲ ਕੇ ਅਰਦਾਸ ਕੀਤੀ ਹੈ ਬੱਚੀ ਦੀ ਚੜ੍ਹਦੀ ਕਲਾ ਵਾਸਤੇ। ਹੇ waheguru, ਤੇਰਾ ਸ਼ੁਕਰ ਹੈ। ਔਰ ਇਹ ਬੱਚੀ ਲੰਮੀ ਉਮਰ, ਗੁਰਮੁਖ ਜੀਵਨ, ਮਾਤਾ ਪਿਤਾ ਦੀ ਗੋਦ ਦਾ ਸ਼ਿੰਗਾਰ ਬਣ ਕੇ ਦੁਨੀਆ 'ਚ ਨਾਂ ਖੱਟੇ। ਇਹ ਅਰਦਾਸ ਸੰਗਤ ਰੂਪ ਦੇ ਅੰਦਰ ਆਪਾਂ ਸਾਰਿਆਂ ਨੇ ਗੁਰੂ ਮਹਾਰਾਜ ਜੀ ਦੇ ਸਨਮੁਖ ਕੀਤੀ ਹੈ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤੁਹਾਡੀ ਅਰਦਾਸ ਉਸ ਮਾਲਕ ਦੀ ਦਰਗਾਹ ਵਿੱਚ ਪਹੁੰਚਦੀ ਹੀ ਪਹੁੰਚਦੀ ਹੈ। ਇਹ ਹਰ ਇੱਕ ਗੁਰਸਿੱਖ ਦਾ ਦਸਤੂਰ ਹੈ। ਅੱਜ ਦਾ ਇਹ ਸਮਾਗਮ ਕਈ ਪ੍ਰਕਾਰ ਸਾਡੇ ਵਾਸਤੇ ਅਮਿੱਟ ਛਾਪਾਂ ਛੱਡ ਗਿਆ ਹੈ। ਪਹਿਲੀ ਗੱਲ ਹੈ ਵੀ ਜਿੰਨਾ ਚਾਅ ਮੁੰਡੇ ਆਉਣ ਦਾ ਹੈ, ਉਨਾ ਹੀ ਉਪਦੇਸ਼ ਅਤੇ ਸੰਦੇਸ਼ ਵੀ ਇਹੀ ਪ੍ਰਸੰਨ ਚਿੱਤ ਬੈਠੇ ਸੀ। ਹੋਰ ਗੱਲ ਕੋਈ ਨਹੀਂ ਕੀਤੀ। ਕਹਿੰਦੇ ਤੁਹਾਨੂੰ ਨਹੀਂ ਪਤਾ ਲੱਗਿਆ ਬੇਟੀ ਆਈ ਹੈ, ਪੋਤਰੀ ਆਈ ਹੈ। ਦਿਖਾਉਂਦੇ ਨੇ। ਬੇਟੇ ਦਾ ਵਿਆਹ ਕੀਤਾ ਹੈ, ਬਸ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਤੱਕਿਆ, ਇੱਥੇ ਆਨੰਦ ਕਾਰਜ ਹੋਏ, ਵਿਆਹ ਹੋ ਗਿਆ। ਪਰਮੇਸ਼ਰ ਦੀ ਦਾਤ ਬੇਟੀ ਆਈ ਹੈ, ਮਾਲਕ ਦੇ ਸ਼ੁਕਰਾਨੇ ਤੋਂ ਬਿਨਾਂ ਕੁਝ ਨਹੀਂ। ਉਸ ਮਾਲਕ ਦਾ ਲੱਖ ਲੱਖ ਸ਼ੁਕਰ ਹੈ। ਧੀਆਂ ਤੇ ਪੁੱਤਰਾਂ 'ਚ ਫਰਕ ਕੋਈ ਨਹੀਂ। ਜੋ ਕਹਿੰਦੇ ਰਹੇ ਨੇ ਪ੍ਰੈਕਟੀਕਲ ਜੀਵਨ ਦੇ ਅੰਦਰ ਉਹ ਮਹਾਂਪੁਰਖਾਂ ਦਾ ਜੀਵਨ ਵੀ ਐਸਾ ਹੈ। ਬਹੁਤ ਹੀ ਸਾਰੀ ਸੰਗਤ ਜਾਣਦੀ ਹੈ, ਸਰਦਾਰ ਜਰਨੈਲ ਸਿੰਘ ਚਾਹਲ ਜੋ ਡੀਜੀਪੀ ਸੀਗੇ, 3-4 ਦਿਨ ਹੋਏ ਇੱਥੇ ਆਏ ਮੈਨੂੰ ਮਿਲਣ ਵਾਸਤੇ, ਇਹਨਾਂ ਨੇ ਸੰਦੇਸ਼ ਪਹੁੰਚਿਆ ਤੇ ਮੈਂ ਚੰਡੀਗੜ੍ਹ ਕਿਸੇ ਸਮਾਗਮ 'ਚ ਸੀਗਾ ਤੇ ਮੈਂ ਵਿਸ਼ੇਸ਼ ਤੌਰ ਤੇ ਇੱਥੇ ਜਦੋਂ ਆਇਆ, ਉਹਨਾਂ ਨੇ ਪੈਂਦੀ ਸੱਟੇ ਇੱਕ ਗੱਲ ਆਖੀ।
ਕਹਿੰਦੇ ਵੀ ਬਾਬਾ ਲਖਵੀਰ ਸਿੰਘ ਦਾ ਜਿਹੜਾ ਜੀਵਨ ਹੈ ਨਾ, ਇਹ ਬਹੁਤ ਉੱਚਾ ਤੇ ਸੁੱਚਾ ਹੈ। ਅੰਦਰ ਰੂਹਾਨੀਅਤ ਦਾ ਤਾਂ ਮੈਨੂੰ ਕੋਈ ਪਤਾ ਨਹੀਂ ਕਿੰਨੀ ਹੈ, ਪਰ ਇਹਨਾਂ ਵਰਗਾ ਜੀਵਨ ਹੋਣਾ ਉੱਚਾ ਸੁੱਚਾ ਇਹ ਸ਼ਾਇਦ ਕਿਸੇ ਵਿਰਲੇ ਦੇ ਹਿੱਸੇ ਵਿੱਚ ਆਉਂਦਾ ਹੈ। ਇਹ ਸਰਦਾਰ ਜਰਨੈਲ ਸਿੰਘ ਚਾਹਲ DGP ਇਹ ਪਰਸੋਂ ਚੌਥੇ ਮੇਰੇ ਨਾਲ ਗੱਲਬਾਤ ਕਰਦੇ ਕਹਿ ਰਹੇ ਸੀ। ਸੋ ਮੈਂ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ ਕਿ ਬਹੁਤ ਆਪ ਜੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਬੜੀ ਦੂਰ ਤੋਂ ਸੇਵਾ ਕੀਤੀ ਹੈ। ਹੁਣ ਸਭ ਤੋਂ ਪਹਿਲਾਂ ਗੁਰੂ ਘਰ ਦੀ ਅਸੀਸ ਇਸ ਬੱਚੀ ਨੂੰ ਦਿੱਤੀ ਜਾਏਗੀ। ਪੰਜ ਗੁਰਮੁਖ ਸੱਜਣਾਂ ਨੂੰ ਬੇਨਤੀ ਹੈ ਕਿ ਗੁਰੂ ਦੇ ਰੂਪ ਦੇ ਅੰਦਰ ਸਰੋਪੇ ਦੀ ਬਖਸ਼ਿਸ਼ ਇਸ ਛੋਟੀ ਬੱਚੀ ਨੂੰ ਦੇਣ। ਮੈਂ ਬੀਬਾ ਕੁਲਦੀਪ ਕੌਰ ਨੂੰ, ਕਾਕਾ ਸਤਸਰੂਪ ਸਿੰਘ ਨੂੰ ਬੇਨਤੀ ਕਰਦਾ ਕਿ ਬੇਟੀ ਕੋਮਲਪ੍ਰੀਤ ਕੌਰ ਨੂੰ ਇੱਥੇ ਲਿਆਂਦਾ ਜਾਵੇ ਤਾਂ ਕਿ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਅਸੀਸ ਇਹ ਗੁਰੂ ਘਰ ਦੀ ਦਾਤ ਸਰੋਪਾ ਇਸ ਬੱਚੀ ਨੂੰ ਦਿੱਤਾ ਜਾਵੇ ਚੜ੍ਹਦੀ ਕਲਾ ਵਾਸਤੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਸਾਰ ਦੇ ਅੰਦਰ ਨਾਮ ਜਪਣ ਵਾਲੀ, ਸੇਵਾ ਕਰਨ ਵਾਲੀ, ਮਾਤਾ ਪਿਤਾ ਦਾ ਸ਼ਿੰਗਾਰ ਬਣ ਕੇ ਸੰਸਾਰ 'ਚ ਆਵੇ। ਪੰਜ ਗੁਰਮੁਖ ਪਿਆਰੇ ਗੁਰਸਿੱਖਾਂ ਨੂੰ ਮੈਂ ਬੇਨਤੀ ਕਰਦਾ ਉਹ ਕਿਰਪਾ ਕਰਕੇ ਗੁਰੂ ਕੀ ਅਸੀਸ ਸਰੋਪਾ ਇਸ ਬੱਚੀ ਨੂੰ ਦੇਣ। ਹਾਂਜੀ, ਪੰਜ ਇਕੱਠੇ ਬੋਲੇ ਸੋ ਨਿਹਾਲ। ਇੱਕ ਹੋਰ ਬੇਨਤੀ ਹੈ, ਇੱਕ ਹੋਰ ਖੁਸ਼ੀ ਹੈ ਕਿ ਬੀਬਾ ਕੁਲਦੀਪ ਕੌਰ ਜੀ, ਜਿਨ੍ਹਾਂ ਨੂੰ BDS the bachelor of doctor dental surgery the degree ਮਿਲੀ ਹੈ ਤੇ ਹੁਣ ਇਹ ਡਾਕਟਰ ਕੁਲਦੀਪ ਕੌਰ ਜੀ ਹੋ ਗਏ ਨੇ। ਸੋ ਇਸ ਗੱਲ ਦਾ ਸਰੋਪਾ ਵੀ ਕਾਕਾ ਸਤਸਰੂਪ ਤੇ ਬੀਬੀ ਕੁਲਦੀਪ ਕੌਰ ਨੂੰ ਇਹ ਪੰਜ ਗੁਰਮੁਖ ਬਖਸ਼ਿਸ਼ ਕਰਨਗੇ ਗੁਰੂ ਕੀ ਸੀਸ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਹੁਣ ਗੁਰੂ ਘਰ ਦੇ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਜੋ ਨੈਟ ਦੀ ਸੇਵਾ ਕਰਦੇ ਨੇ, ਇਸ ਮਿਸ਼ਨ ਦੇ ਨਾਲ ਬਹੁਤ ਪਿਆਰ ਸ਼ਰਧਾ ਦੇ ਨਾਲ ਜੁੜੇ ਹੋਏ ਨੇ। ਸੋ ਉਹਨਾਂ ਨੂੰ PhD ਦੀ ਡਿਗਰੀ ਪ੍ਰਾਪਤ ਹੋਈ ਹੈ। ਇੱਕ ਸਰੋਪਾ ਗੁਰੂ ਕੀ ਬਖਸ਼ਿਸ਼ ਉਹਨਾਂ ਨੂੰ ਇਹ ਮਿਲਣਾ ਹੈ। ਦੂਸਰਾ, ਉਹਨਾਂ ਦੇ ਗ੍ਰਹਿ ਵਿਖੇ ਵੀ ਪਰਮੇਸ਼ਰ ਦੀ ਦਾਤ ਇੱਕ ਹੋਣਹਾਰ ਸਪੁੱਤਰੀ ਨੇ ਜਨਮ ਲਿਆ। ਇਹ ਵੀ ਇਸੇ ਤਰ੍ਹਾਂ ਇਹ ਦੋ ਸਰੋਪਿਆਂ ਦੇ ਗੁਰੂ ਘਰ ਤੋਂ ਹੱਕਦਾਰ ਨੇ। ਸੋ ਪੰਜ ਗੁਰਮੁਖ ਪਿਆਰੇ ਇਸ ਸਰੋਪੇ ਦੀ ਦਾਤ ਭਾਈ ਜਸਪ੍ਰੀਤ ਸਿੰਘ ਜੀ ਨੂੰ, ਇੱਕ ਇਹਨਾਂ ਨੂੰ PhD ਦੀ ਡਿਗਰੀ ਮਿਲਣ ਤੇ ਦੂਸਰਾ ਗੁਰੂ ਕੀ ਦਾਤ ਇੱਕ ਛੋਟੀ ਪਿਆਰੀ ਪਿਆਰੀ ਬੱਚੀ ਇਹਨਾਂ ਦੇ ਘਰ ਆਈ ਹੈ। ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਇਹਨਾਂ ਨੂੰ ਪ੍ਰਾਪਤ ਹੋਈ ਹੈ। ਬੋਲੇ ਸੋ ਨਿਹਾਲ। ਸੋ ਇਹਨਾਂ ਦੀ ਬੇਟੀ ਜੇ ਇੱਥੇ ਹੈ, ਉਹਨਾਂ ਨੂੰ ਵੀ ਲਿਆਂਦਾ ਜਾਵੇ, ਬੱਚੀ ਇੱਥੇ ਹੋਵੇ, ਉਹ ਵੀ ਸਰੂਪਾ ਪ੍ਰਾਪਤ ਕਰ ਲਵੇ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ। ਸੋ ਬੱਚੇ ਦਾ ਨਾਂ ਰੱਖਣ ਵਾਸਤੇ ਬੇਨਤੀ ਹੋਈ ਸੀ, ਸਤਿਗੁਰੂ ਜੀ ਵੱਲੋਂ ਈੜੀ ਅੱਖਰ ਦੀ ਬਖਸ਼ਿਸ਼ ਹੋਈ ਹੈ। ਜੇ ਲੜਕੀ ਹੈ ਤਾਂ Isher ਪ੍ਰੀਤ ਕੌਰ ਰੱਖ ਲਿਆ ਜਾਵੇ, ਜੇ ਲੜਕਾ ਹੈ ਤਾਂ ਈਸ਼ਰਦੀਪ ਸਿੰਘ ਇਹ ਨਾਂ ਰੱਖ ਲਏ ਜਾਣ। ਇਹ ਮਾਤਾ ਪਿਤਾ ਨੂੰ ਬੇਨਤੀ ਹੈ ਬੱਚੇ ਦਾ ਨਾਂ ਰੱਖਣ ਵਾਸਤੇ। ਅਗਲੀ ਬੇਨਤੀ ਹੈ ਜੋ 8 ਮਾਰਚ ਦਾ ਐਤਵਾਰ ਇਸ ਸਥਾਨ ਤੇ ਆਉਣਾ ਹੈ। ਅਗਲਾ ਐਤਵਾਰ ਪਹਿਲੀ ਤਰੀਕ ਦਾ ਇਹ ਬਲੌਂਗੀ ਦੇ ਸਥਾਨ ਤੇ ਸਮਾਗਮ ਹੋਣਗੇ। ਔਰ ਉਸ ਤੋਂ ਇੱਕ ਦਿਨ ਪਹਿਲਾਂ 28 ਤਰੀਕ ਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਖਾਸ ਕਰਕੇ ਸੇਵਾਦਾਰਾਂ ਨੂੰ, ਕਿ ਆਪ ਜੀ ਨੇ 9 ਵਜੇ ਬਲੌਂਗੀ ਪਹੁੰਚ ਜਾਣਾ ਹੈ, ਜਿੱਥੇ ਸਾਫ਼ ਸਫਾਈ ਦੇ ਜੋ ਪ੍ਰਬੰਧ ਨੇ ਜਾਂ ਹੋਰ ਲੰਗਰ ਦੇ ਪ੍ਰਬੰਧ ਨੇ ਉੱਥੇ।